ਅੱਜ ਡੋਲੀ ਤੋਰੋ।
ਉਹ ਯਾਰ
ਵੀ ਥੋੜਾ। ਹਾਂ, ਵੀ ਡਾਕਟਰ ਤੇ ਆ ਲਿਆ ਜੀ।
ਦਲਜੀਤ ਸੂਦ, ਡੀ ਕੇ ਸੂਦ ਹੋਜਰੀ ਦਾ ਮਾਲਕ ਹਾਂ।
ਹਾਂਜੀ ਹਾਂਜੀ।
ਔਰ ਮੇਰੇ ਕੋਲੋਂ ਇਹ ਮਾਲ ਲੈ ਕੇ ਗਏ ਸੀਗੇ, ਹੋਜਰੀ ਦਾ ਮਾਲ, ਜਿਹਦੇ ਵਿੱਚੋਂ ਕਿ ਮੈਂ ਸਾਢੇ ਅਠਾਰਾਂ ਲੱਖ ਰੁਪਏ ਦੇ ਇਹਨਾਂ ਨੇ ਮੈਨੂੰ ਚੈੱਕ ਦਿੱਤੇ ਹੈ। ਉਹ ਚੈੱਕ ਸਾਰੇ ਬਾਉਂਸ ਹੋ ਗਏ। ਜਦੋਂ ਮੈਂ ਇਹਨਾਂ ਕੋਲ ਪੈਸੇ ਲੈਣ ਗਿਆ ਤਾਂ ਮੈਨੂੰ ਉਲਟੋਂ ਧਮਕੀਆਂ ਦਿੱਤੀਆਂ, ਜੇ ਇੱਥੇ ਵੜਿਆ ਤਾਂ ਤੈਨੂੰ ਮਾਰ ਦਿਆਂਗੇ।
ਅੱਛਾ ਜੀ।
ਔਰ ਪੈਸੇ ਦੇਣ ਤੋਂ ਮਤਲਬ ਇਹਨਾਂ ਨੇ ਇਨਕਾਰ ਕਰ ਦਿੱਤਾ, ਸਾਡਾ ਜੋ ਕਰਨਾ ਕਰ ਲਓ, ਸਾਡਾ ਕੋਈ ਕੁਛ ਨਹੀਂ ਵਿਗਾੜ ਸਕਦਾ।
ਕਿੰਨੀ ਦੇਰ?
ਮੇਰੇ ਦੋ ਹਜ਼ਾਰ ਉੱਨੀ ਦੇ ਵਿੱਚ ਮਾਲ ਲੈ ਕੇ ਗਏ ਉਹ। ਉਸ ਤੋਂ ਬਾਅਦ ਮੈਂ ਕੋਰਟ ਦੀ ਸ਼ਰਨ ਲਈ ਹੈ, ਕੋਰਟ ਤੋਂ ਫਿਰ ਇਹਨਾਂ ਨੂੰ ਮੈਂ ਮਤਲਬ ਪਕੜਵਾਇਆ।
ਠੀਕ ਹੈ ਜੀ।
ਹਾਂਜੀ।
ਭਗੌੜੇ ਸੀਗੇ ਇਹ?
ਤੇ ਦੋਨੇ ਪੀਓ ਬਣ ਗਏ, ਇੱਕ ਸੌ ਚੁਹੱਤਰ ਦੀ ਜੱਜ ਸਾਹਿਬ ਨੇ ਕੀਤਾ। ਫਿਰ ਇਹਨਾਂ ਨੂੰ ਮੈਂ ਕੱਲ੍ਹ ਇਹਨਾਂ ਨੂੰ ਸਾਹਨੇਵਾਲ ਤੋਂ ਜਾ ਕੇ ਪੁਲਿਸ ਨੂੰ ਨਾਲ ਮਦਦ ਦੇ ਨਾਲ ਜਾ ਕੇ ਅਰੈਸਟ ਕਰਾਇਆ।
ਕਿੰਨੇ ਕੁ ਬੰਦਿਆਂ ਨਾਲ ਇਹ ਫਰੋਡ ਕਰ ਚੁੱਕੇ?
ਇਹ ਘੱਟੋ ਘੱਟ ਨਹੀਂ ਤਾਂ ਜਿਹਦੇ ਵਿੱਚ ਬਾਰਾਂ ਕੇਸਾਂ ਵਿੱਚ ਪੀਓ ਹੈ ਔਰ ਬਾਕੀ ਦੇ ਜਿੰਨੇ ਅਣਗਿਣਤ ਕੇਸ ਹੈ ਜਿਹੜੇ ਕਿ ਚੱਲ ਰਹੇ ਹੈ, ਔਰ ਕਈ ਬੰਦੇ ਕੀ ਪੁਲਿਸ ਥਾਣੇ 'ਚ ਆ ਨਹੀਂ ਸਕੇ, ਸੰਜੇ ਮਹਿਰਾ, ਬਬਤਾ ਮਹਿਰਾ ਇਹ ਔਰ ਇਹਨਾਂ ਦੇ ਬੱਚੇ।
ਜੀ।
ਹਾਂਜੀ।
ਪੁਲਿਸ ਪ੍ਰਸ਼ਾਸਨ ਦੀ ਭੂਮਿਕਾ ਕਿਸ ਤਰ੍ਹਾਂ ਦੀ ਰਹੀ ਇਹਦੇ 'ਚ?
ਪੁਲਿਸ ਪ੍ਰਸ਼ਾਸਨ ਨੂੰ ਅਸੀਂ ਮਤਲਬ ਕੱਲ੍ਹ ਕਿਹਾ, ਨਾਲ ਲੈ ਕੇ ਗਏ ਆ, ਇਹਨਾਂ ਨੇ ਸਾਡੇ ਨਾਲ ਗਏ ਆ ਤੇ ਬੰਦੇ ਜਾ ਕੇ ਉੱਥੇ ਅਰੈਸਟ ਕੀਤੇ ਆ।
ਠੀਕ ਹੈ।
ਠੀਕ ਹੈ।
ਹਾਂਜੀ।
ਸਰ, ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਦਵਿੰਦਰ ਕੁਮਾਰ ਹੈ ਜੀ।
ਜੀ।
ਸਾਡੀ ਫਰਮ ਹੈ ਜੀ ਤਲੀਸ਼।
ਕਿਹੜੀ ਜਗ੍ਹਾ ਅੱਜ ਆਏ ਹੋ ਤੁਸੀਂ?
ਹਾਂਜੀ, ਤਿੰਨ ਮੜੀਆਂ ਚੌਂਕ ਜੀ, ਥਾਣੇ 'ਚ ਜੀ।
ਕਿਹੜੀ? ਹਾਂ, ਕਿਸ ਕਰਕੇ ਆਏ ਹੋ?
ਕੀ ਗੱਲ?
ਆ ਜਿਹੜਾ ਜਸ਼ਨ ਮਹਿਰਾ ਪਿਓ ਫੜਿਆ ਗਿਆ ਜੀ, ਸੰਜੇ ਮਹਿਰਾ, ਬਬਤਾ ਮਹਿਰਾ, ਉਹਨਾਂ ਕਰਕੇ ਜੀ।
ਜੀ ਜੀ। ਕੀ ਕਹਿਣਾ ਚਾਹੋਗੇ?
ਹਾਂਜੀ, ਮੇਰੇ ਜੀ ਦਸ ਲੱਖ ਰੁਪਏ ਮੈਂ ਤਲੀਸ਼ਾ ਨੇਟਵਰਕ ਦਾ ਸਾਡੇ ਹੈਗੀ ਫਰਮ ਜੀ, ਸਾਡੇ ਕੋਲ ਮਾਲ ਲੈਂਦੇ ਸੀ ਦੋ ਹਜ਼ਾਰ ਅਠਾਰਾਂ ਤੋਂ।
ਜੀ
ਇਹਨਾਂ ਦਾ ਬੇਟਾ ਵੀ ਹੈਗਾ ਜਸ਼ਨ ਮਹਿਰਾ ਜੀ ਨਾਲ।
ਜੀ।
ਇਹਨੂੰ ਤਾਂ ਮੈਂ ਸਜ਼ਾ ਕਰਾਤੀ ਪੰਤਾਲੀ ਦਿਨ ਦੀ ਇਹਨੇ, ਪਰ ਸੈਸ਼ਨ 'ਚ ਅਪੀਲ ਲਾਤੀ ਹੋਈ ਹੈ, ਚੌਵੀ ਤਰੀਕ ਪਈ ਜੱਜ ਸਾਹਿਬ ਨੇ। ਤੇ ਜਸ਼ਨ ਮਹਿਰਾ ਭਰੋ ਭੱਜਿਆ ਆ। ਮੇਰਾ ਦਸ ਲੱਖ ਰੁਪਈਆ ਜੀ, ਦਸ ਲੱਖ। ਇਹਨਾਂ ਦਾ ਕੰਮ ਹੀ ਇਹੀ ਹੈ ਜੀ, ਇਹ ਫਰੋਡੀ ਬੰਦੇ ਆ ਜੀ।
ਤੇ ਹੁਣ ਕੀ ਲੱਗ ਹੁਣ ਕੀ ਲੱਗਦਾ ਮਿਲ ਜਾਏਗਾ?
ਹਾਂਜੀ ਹਾਂਜੀ।
ਇਹਨਾਂ ਦਾ ਕੰਮ ਹੀ ਫਰੋਡ ਕਰਨਾ ਜੀ। ਇਹਨਾਂ ਨੇ ਘੱਟੋ ਘੱਟ ਹੀ ਮੇਰੇ ਹਿਸਾਬ ਨਾਲ ਪੰਜ ਸੱਤ ਕਰੋੜ ਦਾ ਫਰੋਡ ਕੀਤਾ, ਪੰਜ ਸੱਤ ਕਰੋੜ ਦਾ ਘੱਟੋ ਘੱਟ।
ਠੀਕ ਹੈ ਜੀ।
ਹਾਂ, ਜਾਂਦੇ ਆ ਉੱਥੇ ਬੰਦੇ ਮਿਲਦੇ ਨਹੀਂ, ਹੁਣ ਇਹ ਸਾਹਮਣੇ ਲੋਕਾਂ ਲੈਣਾ ਚੱਕੇ ਹੈਗੇ ਆ ਇਹ ਤਾਂ। ਹਾਂ, ਬਾਕੀ ਪ੍ਰਸ਼ਾਸਨ ਇਹੀ ਕਹਿੰਦੇ ਜੀ, ਇਹ ਬੰਦਿਆਂ ਦੀ ਨੱਥ ਪਾਈ ਜਾਵੇ, ਇਹ ਹੋਰ ਲੋਕਾਂ ਨੂੰ ਮਾਰਨਗੇ ਜੀ।
ਕੀ ਕਹਿਣਾ ਚਾਹ
ਇਹਨਾਂ ਦਾ ਕੰਮ ਹੀ ਲੋਕਾਂ ਨੂੰ ਮਾਰਨਾ ਜੀ। ਇਹਨਾਂ ਦੀ ਨਾ ਜ਼ਮਾਨਤ ਹੋਵੇ ਨਾ ਤਾਂ ਇਹ ਹੋਰ ਪਬਲਿਕ ਨੂੰ ਖਰਾਬ ਕਰਨਗੇ ਜੀ। ਘੱਟੋ ਘੱਟ ਮੇਰੇ ਮੇਰੀ ਹੋਸ਼ ਦੇ ਵਿੱਚ ਪੰਦਰਾਂ ਤੋਂ ਵੀਹ ਬੰਦੇ ਦਾ ਮੈਂ ਜਾਣਦਾ ਜਿਹਨਾਂ ਨੂੰ ਜਿਹਨਾਂ ਦਾ ਫਰਾਡ ਹੋਇਆ ਵਾ।
ਠੀਕ ਹੈ ਜੀ।
ਹਾਂਜੀ, ਠੀਕ ਹੈ ਸਰ।
ਨਾਮ ਹੈ ਜੀ ਤੇ
ਮੇਰਾ ਨਾਮ ਗੁਲਸ਼ਨ ਗੋਇਲ ਹੈ, ਸਾਡੀ ਫਰਮ ਦਾ ਨਾਮ ਹੈ ਗੋਇਲ ਫੈਸ਼ਨ ਹਾਊਸ।
ਹਾਂਜੀ।
ਇਹ ਬੰਦਾ ਸਾਡੇ ਕੋਲ ਹੋਜ਼ਰੀ ਦਾ ਮਾਲ ਲੈ ਗਿਆ ਸੀਗਾ, ਚੈੱਕ ਦਿੱਤਾ ਸੀ ਇਹਨੇ, ਉਹ ਬਾਉਂਸ ਹੋ ਗਿਆ। ਦੁਬਾਰਾ ਲਾਇਆ, ਕਹਿੰਦੇ ਇਹ ਬੈਂਕ ਬੈਂਕ 'ਚ ਪਤਾ ਕੀਤਾ ਅਸੀਂ, bank of India the cheque ਸੀਗਾ। ਕਹਿੰਦੇ ਫਰੋਡੀ ਬੰਦਾ ਵਾ, ਸਾਡੇ ਕੋਲ ਇਹਦਾ ਖਾਤਾ ਹੈਗਾ ਜ਼ਰੂਰ ਹੈ ਪਰ ਟ੍ਰਾਂਜੈਕਸ਼ਨ ਕੋਈ ਨਹੀਂ ਹੈ।
ਤੇ ਕੀ ਨਾਮ ਹੈ ਜੀ ਉਹਦਾ?
ਇਹਦਾ ਇਹਦਾ ਵਿੱਚ ਜਸ਼ਨ ਮਹਿਰਾ।
ਅੱਛਾ, ਕਿੰਨੇ ਆਪਣਾ ਕਿੰਨੀ ਦੇਰ, ਕਿੰਨੇ ਲੱਖ ਦੀ ਅਮਾਉਂਟ ਸੀ?
ਕਿੰਨੇ ਲੱਖ ਦਾ?
ਇੱਕ ਡੇਢ ਡੇਢ ਲੱਖ ਦੇ ਕਰੀਬ ਹੈ।
ਡੇਢ ਲੱਖ ਦੀ। ਕਿੰਨੀ ਵਾਰੀ ਮਾਲ ਲੈ ਕੇ ਤੁਹਾਡੇ ਕੋਲ ਇਹ?
ਇੱਕ ਵਾਰੀ।
ਇੱਕ ਵਾਰੀ।
ਹਾਂ,
ਕਿੰਨੀ ਦੇਰ ਹੋ ਗਈ ਮਾਲ ਲੈ ਕੇ ਗਿਆ ਨੂੰ?
ਚਾਰ ਸਾਲ ਹੋ ਗਏ, ਅਠਾਰਾਂ ਅਠਾਰਾਂ ਦਾ ਲੈ ਕੇ ਗਿਆ ਹੋਇਆ।
ਚਾਰ। ਹਾਂਜੀ।
ਤੇ ਉਸ ਤੋਂ ਬਾਅਦ ਪਕੜ 'ਚ ਨਹੀਂ ਆਇਆ ਜਾਂ ਪਤਾ ਨਹੀਂ?
ਪਕੜ 'ਚ ਨਹੀਂ ਆਇਆ। ਜੇ ਇਹਦੇ ਘਰ ਗਏ, ਮੇਰੇ ਬੇਟੇ ਦੇ ਸਾਈਨ ਹੈ, ਫਲਾਣਾ ਹੈ, ਬਸ ਇੱਦਾਂ ਹੀ।
ਅੱਛਾ ਜੀ।
ਤੇ ਕੁੱਤੇ ਰੱਖੇ ਹੋਏ ਆ, ਕੁੱਤੇ ਮਗਰ ਪਾ ਦਿੰਦਾ।
ਅੱਛਾ ਜੀ।
ਹੁਣ ਪ੍ਰਸ਼ਾਸਨ ਨੇ ਪਕੜ ਲਿਆ, ਕਿੱਦਾਂ ਤੁਹਾਨੂੰ ਪ੍ਰਸ਼ਾਸਨ?
ਬਹੁਤ ਰਿਲੈਕਸ ਫੀਲ ਹੋ ਰਿਹਾ ਵੀ ਕਹਿ ਸਕਦੇ ਵੀ ਸੌ ਦਿਨ ਚੋਰ ਦਾ, ਇੱਕ ਦਿਨ ਸਾਧ ਦਾ।
ਮੈਮ ਕਰੋ ਜੀ।
ਮੁਤਾਬਕ ਪੀਓ ਭਗੌੜਿਆਂ ਦੇ ਖਿਲਾਫ ਇੱਕ ਖਾਸ ਮੁਹਿੰਮ ਚਲਾਈ ਗਈ ਹੈ ਸ਼ਹਿਰ ਦੇ ਵਿੱਚ, ਜਿਹਦੇ ਤਹਿਤ ਕਾਰਗੁਜ਼ਾਰੀ ਕਰਦਿਆਂ ਅਸੀਂ ਡਿਵੀਜ਼ਨ ਨੰਬਰ ਦੋ ਦੇ ਵਿੱਚ ਦੋ ਪੀਓਜ਼ ਗ੍ਰਿਫਤਾਰ ਕੀਤੇ ਨੇ। ਇਹਨਾਂ ਦਾ ਨਾਮ ਹੈ ਸੰਜੇ ਮਹਿਰਾ ਤੇ ਬਬੀਤਾ ਮਹਿਰਾ। ਇਹਨਾਂ ਤੇ ਤਕਰੀਬਨ ਬਾਰਾਂ ਕੇਸ ਦਰਜ ਨੇ ਜਿਹੜੇ ਸਾਹਮਣੇ ਆਏ, ਉਹਨਾਂ ਚੋਂ ਗਿਆਰਾਂ ਕੇਸਾਂ ਦੇ ਵਿੱਚ ਭਗੌੜੇ ਪੀਓ ਡਿਕਲੇਅਰ ਹੋ ਚੁੱਕੇ ਅਦਾਲਤ ਵੱਲੋਂ। ਤੋ ਇਸੇ ਤਰੀਕੇ ਨਾਲ ਅੱਗੇ ਵੀ ਕਾਰ ਕਾਰਗੁਜ਼ਾਰੀ ਸਾਡੀ ਐਕਟਿਵ ਰਹੂਗੀ। ਡਿਵੀਜ਼ਨ ਨੰਬਰ ਦੋ 'ਚ ਇੱਕ ਐਨ ਡੀ ਪੀ ਐਸ ਦਾ ਪੀਓ ਵੀ ਫੜਿਆ, ਉਹਦੀ ਸਾਰੀ ਤੁਹਾਨੂੰ ਡਿਟੇਲ ਦੇਵਾਂਗੇ। ਤਕਰੀਬਨ ਪੰਦਰਾਂ ਪੀਓਜ਼ ਜਿਹੜੇ ਸਾਡੇ ਦੂਜੇ ਪੀਓ ਸਟਾਫ, ਕ੍ਰਾਈਮ ਵਿੰਗਸ ਨੇ ਵੀ ਫੜ ਲਏ ਪਿਛਲੇ ਦੋ ਦਿਨਾਂ ਦੇ ਵਿੱਚ। ਤੇ ਇਹ ਸਖਤ ਤੋਂ ਸਖਤ ਇਹਨਾਂ ਤੇ ਜਿਹੜੇ ਕਾਰਵਾਈ ਜਿਹੜੇ ਭਗੌੜਿਆਂ ਤੇ ਹੈ, ਮਾਨਯੋਗ ਸੀਪੀ ਸਾਹਿਬ ਦੀਆਂ ਡਾਇਰੈਕਸ਼ਨਸ ਦੇ ਮੁਤਾਬਕ ਸਾਡੀ ਪੂਰੀ ਫੋਰਸ ਇਕਜੁੱਟ ਹੋ ਕੇ ਲੱਗੀ ਹੋਈ ਹੈ ਤੇ ਆਉਣ ਵਾਲੇ ਸਮੇਂ 'ਚ ਅਸੀਂ ਇਹਨਾਂ ਬਾਰੇ ਹੋਰ ਖੁਲਾਸਾ ਕਰਾਂਗੇ।
ਮੈਡਮ, ਇਹ ਕਿੰਨੇ ਕੁ ਬੰਦਿਆਂ ਨਾਲ ਫਰੋਡ ਕਰ ਚੁੱਕਿਆ ਤੱਕ ਜਾਂ ਕਿੰਨੇ ਕੁ ਅਮਾਉਂਟ ਦਾ?
ਦੇਖੋ ਜੀ, ਹੁਣ ਜਿਹਦੇ ਤੇ ਬਾਰਾਂ ਕੇਸਿਸ ਦੇ ਵਿੱਚ ਭਗੌੜੇ ਨੇ ਤੇ ਤਕਰੀਬਨ ਕਿੰਨੇ ਬੰਦਿਆਂ ਨਾਲ ਫਰਾਡ ਕੀਤਾ ਹੋਣਾ ਜਿਹੜੇ ਬਾਰਾਂ ਕੇਸਿਸ ਦੇ ਵਿੱਚ ਇਹ ਹਸਬੈਂਡ ਵਾਈਫ ਕਪਲ ਪੀਓ ਕਰਾਰ ਹੋ ਚੁੱਕਿਆ।
ਮੈਡਮ, ਇਹਨੂੰ ਕਿੱਥੋਂ ਪੁਲਿਸ ਨੇ ਕਿੱਥੋਂ ਫੜਿਆ ਜੀ? ਇਹ ਕਿੰਨੇ ਟਾਈਮ ਤੋਂ ਭਗੌੜਾ ਚੱਲ ਰਿਹਾ ਸੀਗਾ?
ਇਹਦਾ ਜਿਹੜਾ ਜੀ ਪਹਿਲਾ ਕੇਸ ਦੋ ਹਜ਼ਾਰ ਇੱਕੀ, ਹਾਂਜੀ, ਇੱਕੀ ਤੋਂ ਲੈ ਕੇ ਤੇਈ ਤੱਕ ਇਹਨਾਂ ਤੇ ਜਿਹੜੇ ਬਾਰਾਂ ਕੇਸ ਐਫ ਆਈ ਆਰਸ ਦਰਜ ਹੋਈਆਂ ਨੇ ਜਿਹੜੀਆਂ ਲੁਧਿਆਣੇ ਦੀਆਂ।
ਦੋ ਹਜ਼ਾਰ ਇੱਕੀ।
ਬਾਕੀ ਹੋਰ ਵੀ ਕ੍ਰਿਮੀਨਲ ਰੈਕੋਰਡ ਇਹਨਾਂ ਦਾ ਚੈੱਕ ਕਰਕੇ ਜਿਹੜਾ ਖੁਲਾਸਾ ਕਰ ਦਿਆਂਗੇ। ਔਰ ਇਹਨਾਂ ਦੀ ਇਸ ਅਰਸੇ ਦੇ ਦੌਰਾਨ ਇਹ ਕਿਸੇ ਵੀ ਥਾਣੇ ਦੇ ਵਿੱਚ ਫੜੇ ਨਹੀਂ ਗਏ, ਕਿਸੇ ਵੀ ਕੇਸ ਦੇ ਵਿੱਚ ਫੜੇ ਨਹੀਂ ਗਏ। ਤੇ ਜਿਹੜੀਆਂ ਸਾਡੀਆਂ ਟੀਮਸ ਲੱਗੀਆਂ ਹੋਈਆਂ ਸੀਗੀਆਂ ਔਰ ਉਹਦੇ 'ਚ ਟੈਕਨੀਕਲ ਇੰਟੈਲੀਜੈਂਸ ਵੀ ਹੁੰਦੀ ਹੈ, ਹਿਊਮਨ ਇੰਟੈਲੀਜੈਂਸ ਵੀ ਹੁੰਦੀ ਹੈ, ਸਾਰਾ ਕੁਝ ਕਰ ਕਰਾ ਕੇ ਤੇ ਵੀ ਅਸੀਂ ਸਫਲ ਹੋਏ ਆ ਇਹਨਾਂ ਨੂੰ ਫੜਨ ਲਈ।
ਕਿੱਥੋਂ ਫੜੇ ਜੀ?
ਸਾਹਨੇਵਾਲ ਤੋਂ ਫੜੇ ਜੀ।
ਕਿੰਨੀ ਕੁ ਉਮਰ ਹੈ ਜੀ ਇਹਨਾਂ ਦੀ?
ਕਪਲ ਹੈ ਜੀ, ਇਹਨਾਂ ਦੀ ਉਮਰ ਚਾਲੀ ਪਲੱਸ, ਇੱਕ ਦੀ ਬਵੰਜਾ, ਚਾਲੀ ਪਲੱਸ। ਹਾਂਜੀ,
ਤੇ ਕਿੰਨੀ ਕੁ ਅਮਾਉਂਟ ਲੋਕਾਂ ਦੀ ਦੇਣੀ ਸੀਗੀ ਇਹਨਾਂ ਦੀ ਜਾਂ ਜਿੰਨੇ ਤੁਹਾਡੇ ਕੋਲ?
ਉਹਦੇ ਬਾਰੇ ਜੀ ਵੈਰੀਫਿਕੇਸ਼ਨ ਤੋਂ ਬਾਅਦ ਹੀ ਖੁਲਾਸਾ ਦੇਵਾਂਗੇ ਹੁਣ, ਕਿਉਂਕਿ ਬਾਰਾਂ ਕੇਸਿਸ ਇਨ ਇਟਸੈਲਫ ਬਹੁਤ ਹੁੰਦੇ।
ਮੈਡਮ, ਇਹ ਜਿੱਦਾਂ ਹੁਣ ਜਿਹੜੇ ਆ ਭਗੌੜੇ ਹੋ ਜਾਂਦੇ ਨੇ, ਇਹ ਬੇਸਿਕਲੀ ਉਸ ਤੋਂ ਬਾਅਦ ਕੀ ਕੰਮ ਕੁਮ ਕਰਦੇ ਨੇ ਜਾਂ ਉਸ ਤੋਂ ਬਾਅਦ ਕਿੱਥੇ ਛੁਪ ਜਾਂਦੇ ਨੇ? ਕੁਛ ਇਹਦੇ ਬਾਰੇ ਕੁਛ?
ਇਹਨਾਂ ਦੀ ਜਦੋਂ ਡਿਟੇਲ 'ਚ ਵੈਰੀਫਿਕੇਸ਼ਨ ਕੀਤੀ ਨਾ, ਫਿਰ ਇਹਦੇ ਤੁਹਾਨੂੰ ਹਰ ਪਹਿਲੂ ਸਾਂਝਾ ਕਰਾਂਗੇ ਵੀ ਕਿੱਥੇ ਹੋ ਗਏ। ਪੁਲਿਸ ਦਾ ਕੰਮ ਹੈ ਫੜਨਾ, ਜਿੱਥੇ ਮਰਜ਼ੀ ਜਾਣ, ਤੇ ਅਸੀਂ ਲੱਗੇ ਹੋਏ ਹਾਂ, ਸਾਰਿਆਂ ਨੂੰ ਫੜ ਕੇ ਲਿਆਵਾਂਗੇ।
Thank you ma'am.
ਮਾਨਯੋਗ commissioner of police Ludhiana Shri Kuldeep Chahal I P S ਜੀ ਦੇ ਦਿਸ਼ਾ ਨਿਰਦੇਸ਼ਾਂ ਤਹਿਤ ਕੰਮ ਕਰਦਿਆਂ ਹੋਇਆ ਸੈਂਟਰਲ ਸਬ ਡਿਵੀਜ਼ਨ ਵੱਲੋਂ ਇੱਕ ਬਹੁਤ ਅੱਛੀ ਕਾਰ ਕਾਰਗੁਜ਼ਾਰੀ ਅਮਲ 'ਚ ਲਿਆਂਦੀ ਹੈ, ਜੋ ਕਿ ਡਰੱਗਸ ਦੇ ਅਗੇਂਸਟ ਡਰਾਈਵ ਚੱਲ ਰਹੀ ਹੈ ਔਰ ਜਿਹੜੇ ਸ਼ੱਕੀ ਪੁਰਸ਼, ਭੈੜੇ ਪੁਰਸ਼ਾਂ ਦੇ ਅਗੇਂਸਟ ਜਿਹੜੀ ਡਰਾਈਵ ਚੱਲ ਰਹੀ ਹੈ, ਉਹਦੇ ਤਹਿਤ ਕਾਰਗੁਜ਼ਾਰੀ ਕਰਦੇ ਆ। ਦੌਰਾਨੇ ਚੈਕਿੰਗ ਨਾਕਾਬੰਦੀ ਤੇ ਹੈਵੀ ਰਿਕਵਰੀ ਸਾਨੂੰ ਨਸ਼ੀਲੀਆਂ ਗੋਲੀਆਂ ਦੀ ਬਰਾਮਦ ਹੋਈ ਹੈ। ਇਹਦੇ ਵਿੱਚ ਤਕਰੀਬਨ ਚੌਂਤੀ ਹਜ਼ਾਰ ਇੱਕ ਸੌ ਅੱਸੀ ਗੋਲੀਆਂ ਜਿਹੜੀਆਂ ਬਰਾਮਦ ਹੋਈਆਂ ਨੇ, ਦੋ ਮੁੰਡੇ ਗ੍ਰਿਫਤਾਰ ਹੋਏ ਆ ਉਹਨਾਂ ਦੇ ਪੋਜੈਸ਼ਨ ਤੋਂ, ਤੇ ਦੋ ਲੱਖ ਚਾਲੀ ਹਜ਼ਾਰ ਦੀ ਜਿਹੜੀ ਕੈਸ਼ ਰਿਕਵਰੀ ਹੋਈ ਹੈ। ਇਹ ਜਿਹੜੀਆਂ ਗੋਲੀਆਂ ਸੀ, ਇਹਨਾਂ ਇਹਨਾਂ ਤੇ ਨਾ ਤਾਂ ਕੋਈ ਬੈਚ ਨੰਬਰ, ਨਾ ਕੋਈ ਮੈਨੂਫੈਕਚਰਿੰਗ, ਐਕਸਪਾਇਰੀ, ਕੁਛ ਵੀ ਸਟੈਂਪ ਨਹੀਂ ਲੱਗੀ ਹੋਈ ਸੀ। ਸੋ ਇਹ ਲਿਆ ਕੇ ਕਿਸੇ ਵੀ ਸਪੌਟ ਤੋਂ ਲਿਆਉਂਦੇ ਸੀ, ਅਸੀਂ ਫਿਲਹਾਲ ਉਹਦਾ ਖੁਲਾਸਾ ਨਹੀਂ ਕਰ ਸਕਦੇ, ਤੇ ਅੱਗੇ ਮਾਰਕੀਟ ਦੇ ਵਿੱਚ ਸਪਲਾਈ ਕਰਦੇ ਸੀ। ਇਹ ਆਦੀ ਹੈ ਗੈਰ ਕਾਨੂੰਨੀ ਤਰੀਕੇ ਦੇ ਨਾਲ ਡਰੱਗਸ ਵਾਲੀਆਂ ਜਿਹੜੀਆਂ ਗੋਲੀਆਂ ਮਾਰਕੀਟ 'ਚ ਦੇਣ ਦੇ। ਇਹਨਾਂ ਦੇ ਅਪਰਾਧਿਕ ਜਿਹੜਾ ਪਿਛੋਕੜ, ਉਹਦੇ 'ਚ ਵੀ ਤਿੰਨ ਪਰਚੇ ਦਰਜ ਹੋ ਚੁੱਕੇ ਪਹਿਲਾਂ ਵੀ। ਇੱਕ ਤਾਂ ਡਿਵੀਜ਼ਨ ਨੰਬਰ ਤਿੰਨ ਦਾ ਸਦਰ ਦਾ, ਇੱਕ ਸੁਧਾਰ ਦਾ ਹੈਗਾ ਜਗਰਾਉਂ ਦਾ। ਇੱਕ ਵਾਰੀ ਹੈਵੀ ਰਿਕਵਰੀ ਪਹਿਲਾਂ ਵੀ ਇਹਨਾਂ ਤੋਂ ਹੋ ਚੁੱਕੀ ਛੱਬੀ ਹਜ਼ਾਰ ਗੋਲੀਆਂ ਦੀ ਤੇ ਇੱਕ ਲੱਖ ਕੁਛ ਕੈਸ਼ ਦੀ ਬਰਾਮਦਗੀ ਹੋਈ ਸੀ। ਬਾਕੀ ਦੋਨਾਂ 'ਚ ਤਕਰੀਬਨ ਨੌ ਸੌ ਤੋਂ ਸੋ ਇਹ ਆਦੀ ਨੇ ਤੇ ਇਹਨਾਂ ਦਾ ਨੈਕਸਸ ਜਿਹੜਾ ਹੈਗਾ, ਉਹਨੂੰ ਪੂਰੇ ਤਰੀਕੇ ਨਾਲ, ਚੰਗੇ ਤਰੀਕੇ ਨਾਲ ਖੰਗਾਲ ਕੇ, ਕੜੀ ਤੋਂ ਕੜੀ ਜੋੜ ਕੇ, ਜਿਹੜੇ ਹੋਰ ਵੀ ਬੰਦੇ ਇਹਦੇ 'ਚ ਸਪਲਾਇਰ ਨੇ, ਇਨਵੋਲਵ ਨੇ ਜਾਂ ਭਾਗੀਦਾਰ ਨੇ, ਜਿੱਥੇ ਵੇਚਦੇ ਆ, ਉਹਨਾਂ ਨੂੰ ਸਾਰਿਆਂ ਨੂੰ ਅਸੀਂ ਵੈਰੀਫਾਈ ਕਰਕੇ ਤੇ ਉਹਨਾਂ ਤੇ ਜਿਹੜੀ ਬਣਦੀ ਕਾਰਵਾਈ ਕਰਾਂਗੇ, ਤਾਂ ਜੋ ਇਹ ਜਿਹੜਾ ਇਹਨਾਂ ਦਾ ਪੂਰਾ ਨੈਕਸਸ ਚੰਗੇ ਤਰੀਕੇ ਨਾਲ ਟੁੱਟੇ।
ਨਾ ਸਾਹਿਲ ਪਵਨ ਆਪਸ ਦੇ ਵਿੱਚ ਕੀ ਰਿਲੇਸ਼ਨ ਹੈ? ਕਿੰਨੇ ਟਾਈਮ ਤੋਂ ਇਹ ਤਸਕਰੀ ਕਰ ਰਹੇ ਨੇ ਔਰ ਕਿੱਥੋਂ ਲੈ ਕੇ ਆਉਂਦੇ ਨੇ?
ਕਿੱਥੋਂ ਵਾਲਾ ਅਸੀਂ ਫਿਲਹਾਲ ਜ਼ਿਕਰ ਨਹੀਂ ਕਰ ਸਕਦੇ, ਕਿਉਂਕਿ ਮੁੱਢਲੀ ਪੁੱਛਗਿੱਛ ਦੇ ਦੌਰਾਨ ਜਿਹੜਾ ਸਾਡਾ ਕੋਈ ਆਪਰੇਸ਼ਨ ਵੀ ਚੱਲ ਰਿਹਾ ਤੇ ਇਹਦੀ ਅਸੀਂ ਤਹਿ ਤੱਕ ਜਾਵਾਂਗੇ। ਇਹਨਾਂ ਚੋਂ ਇੱਕ ਜਿਹੜਾ ਮੁੰਡਾ ਹੈਗਾ ਅੰਮ੍ਰਿਤਸਰ ਦਾ ਰਹਿਣ ਵਾਲਾ ਤੇ ਦੂਜਾ ਜਿਹੜਾ ਮੇਨ ਆ ਉਹ ਹੈਗਾ ਲੁਧਿਆਣੇ ਦਾ। ਇਹਨਾਂ ਦੀ ਵਾਰਤਾਲਾਪ ਜੇਲ੍ਹ ਦੇ ਵਿੱਚ ਹੀ ਹੋਈ ਸੀਗੀ ਉਹਦੇ ਫਾਦਰ ਦੇ ਨਾਲ, ਤੇ ਉਹ ਇੱਕ ਦੀ ਹੈਗੀ ਹੈ ਸੈਂਤੀ ਸਾਲ, ਇੱਕ ਦੀ ਹੈਗੀ ਹੈ ਉੱਨੀ ਸਾਲ।
ਤੇ ਮੈਡਮ, ਇਹਨਾਂ ਦੀ ਉਮਰ ਕਿੰਨੀ ਕੁ ਹੈਗੀ ਆ?
ਤੋਂ ਜਦੋਂ ਜੇਲ੍ਹ ਦੇ ਵਿੱਚ ਅਸੀਂ ਪੁਰਾਣੇ ਜਿਹੜੇ ਕੇਸਿਸ ਇਹਨਾਂ ਤੇ ਹੋਏ ਨੇ ਦਰਜ, ਉਦੋਂ ਇਹਨਾਂ ਦਾ ਨੈਕਸਸ ਹੋਰ ਗੂੜਾ ਹੋ ਗਿਆ ਤੇ ਹੁਣ ਇਹ ਅੰਮ੍ਰਿਤਸਰ ਦੇ ਵਿੱਚ ਵੀ ਸਪਲਾਈ ਕਰਨ ਦੀ ਜਿਹੜੀ ਇਹਨਾਂ ਦੀ ਕੋਈ ਚੱਲਦੀ ਸੀ ਜਾਂਚ। ਸੋ ਅਸੀਂ ਹਰ ਪਹਿਲੂ ਨੂੰ ਡੂੰਘਾਈ ਨਾਲ ਤਹਿ ਤੱਕ ਉਹਦੀ ਜਾ ਕੇ ਪੜਤਾਲ ਕੇ, ਇਹਦੇ ਤੇ ਜੇ ਹੋਰ ਵੀ ਬੰਦੇ ਇਨਵੋਲਵ ਹੋਏ, ਕਿੱਥੇ ਮੈਨੂਫੈਕਚਰਿੰਗ ਹੋ ਰਹੀ ਹੈ, ਉਹ ਸਾਰੀਆਂ ਚੀਜ਼ਾਂ ਨੂੰ ਮੱਦੇਨਜ਼ਰ ਰੱਖਦੇ ਅਸੀਂ ਸਖਤ ਕਾਰਵਾਈ ਕਰਾਂਗੇ।
ਮੈਮ, ਇੰਨੀ ਹੈਵੀ ਰਿਕਵਰੀ ਦੇ ਵਿੱਚ ਨਸ਼ਾ ਲੈ ਕੇ ਆਏ ਨੇ ਕਿਤੇ ਲੁਧਿਆਣਾ, ਤੇ ਕੋਈ ਰਸਤੇ ਦੇ ਵਿੱਚ ਕਿੱਦਾਂ ਲੈ ਕੇ ਆਏ ਨੇ ਇਹ, ਮਤਲਬ ਇੱਥੇ ਪਹੁੰਚਿਆ ਕਿੱਦਾਂ?
ਇਹ ਜੀ ਬਾਏ ਬੱਸ ਪਹੁੰਚੇ ਸੀ ਤੇ ਇੱਥੇ ਸਾਡੀ ਜਿਹੜੀਆਂ ਪਾਰਟੀਆਂ ਹੈਗੀਆਂ ਨੇ ਚੁਸਤ ਸੀ, ਦਰੁਸਤ ਸੀ, ਅਲਰਟ ਸੀ, ਚੈਕਿੰਗ ਵਧੀਆ ਤਰੀਕੇ ਨਾਲ ਚੱਲ ਰਹੀ ਸੀ ਤੇ ਦੌਰਾਨੇ ਚੈਕਿੰਗ ਹੀ ਅਸੀਂ ਇਹਨਾਂ ਨੂੰ ਗ੍ਰਿਫਤਾਰ ਕੀਤਾ ਤੇ ਰਿਕਵਰੀ ਕੀਤੀ।
ਪੰਜਾਬੀ ਬੰਦੇ ਜਾਂ ਪ੍ਰਵਾਸੀ ਨੇ ਜੀ?
ਪੰਜਾਬੀ ਹੈ ਜੀ ਆਪਣੀ, ਇੱਕ ਤਾਂ ਲੋਕਲ ਲੁਧਿਆਣੇ ਦੇ ਹੀ ਰਹਿਣ ਵਾਲੇ।
ਖੁਦ ਐਡਿਕਟਡ ਨੇ ਜਾਂ ਨਸ਼ਾ ਕਰਦੇ ਨੇ ਜੀ ਕੋਈ?
ਫਿਲਹਾਲ ਜੀ ਐਸੀ ਕੋਈ ਗੱਲ ਸਾਹਮਣੇ ਨਹੀਂ ਆਈ, ਬਟ ਅਸੀਂ ਇਹਨੂੰ ਡਿਟੇਲ ਦੇ ਵਿੱਚ ਜਦੋਂ ਨਵੇਂ ਤੱਥਾਂ ਦਾ ਖੁਲਾਸਾ ਹੁੰਦਾ ਤੁਹਾਡੇ ਨਾਲ ਜਾਣਕਾਰੀ ਸਾਰੀ ਸਾਂਝੀ ਕਰਾਂਗੇ।
ਤੇ ਹੁਣ ਪ੍ਰੈਜ਼ੈਂਟ ਰਿਮਾਂਡ ਵਗੈਰਾ ਇਹਨਾਂ ਦਾ ਜੀ?
ਉਹ ਤੇ ਅਸੀਂ ਵਰਕਆਊਟ ਕਰ ਰਹੇ ਹਾਂ ਜੀ, ਸਾਰਾ ਤੁਹਾਨੂੰ ਸ਼ੇਅਰ ਕਰਾਂਗੇ ਡਿਟੇਲਸ।
ਠੀਕ ਠੀਕ ਹੈ ਮੈਮ, ਠੀਕ
ਇੱਕ ਹੋਰ ਹੈ, ਇੱਕ ਹੋਰ ਕਰ ਲਓ।
ਹੈ।